ਉਹਦੇ ਇੰਚਾਰਜ ਬਣਾਏ ਗਏ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ ਸੀ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ। ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਵੀ ਇੱਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇੱਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਉਹ ਸਾਰੇ ਅਲਰਟ ਰਹਿਣ। ਕਿਤੇ ਕੋਈ ਇੱਦਾਂ ਦੀ ਚੀਜ਼ ਮਿਲਦੀ ਆ, ਕੋਈ ਇੱਦਾਂ ਦਾ ਬੰਦਾ, ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਇੱਕ ਦੋ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਆ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ। ਅੱਜ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਤਿਆਰੀਆਂ ਹੈਗੀਆਂ, ਉਹਦਾ ਜਾਇਜ਼ਾ ਲੈਣ ਲਈ ਆਦਮਪੁਰ ਸਬ ਡਿਵੀਜ਼ਨ 'ਚ ਆਏ ਸੀ। ਤਕਰੀਬਨ ਹਰੇਕ ਜ਼ਿਲ੍ਹੇ ਦੀ ਸਬ ਡਿਵੀਜ਼ਨ ਦੇ ਵਿੱਚ ਅਹ, ਆਜ਼ਾਦੀ ਦੇ ਸਮਾਗਮ ਮਨਾਏ ਜਾ ਰਹੇ ਹੈਗੇ। ਕੰਸਰਨ ਡੀਐਸਪੀ ਸਬ ਡਿਵੀਜ਼ਨ ਉਹਦੇ ਇੰਚਾਰਜ ਬਣਾਏ ਗਏ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ ਸੀ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ। ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਵੀ ਇੱਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇੱਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਉਹ ਸਾਰੇ ਅਲਰਟ ਰਹਿਣ। ਕਿਤੇ ਕੋਈ ਇੱਦਾਂ ਦੀ ਚੀਜ਼ ਮਿਲਦੀ ਆ, ਕੋਈ ਇੱਦਾਂ ਦਾ ਬੰਦਾ, ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਇੱਕ ਦੋ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਆ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ।
ਅੱਜ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਤਿਆਰੀਆਂ ਹੈਗੀਆਂ, ਉਹਦਾ ਜਾਇਜ਼ਾ ਲੈਣ ਲਈ ਆਦਮਪੁਰ ਸਬ ਡਿਵੀਜ਼ਨ 'ਤੇ ਆਏ ਸੀ। ਤਕਰੀਬਨ ਹਰੇਕ ਜ਼ਿਲ੍ਹੇ ਦੀ ਸਬ ਡਿਵੀਜ਼ਨ ਦੇ ਵਿੱਚ ਅਹ, ਆਜ਼ਾਦੀ ਦੇ ਸਮਾਗਮ ਮਨਾਏ ਜਾ ਰਹੇ ਹੈਗੇ। ਕੰਸਰਨ ਡੀਐਸਪੀ ਸਬ ਡਿਵੀਜ਼ਨ ਉਹਦੇ ਇੰਚਾਰਜ ਬਣਾਏ ਗਏ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ ਸੀ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਕਿ ਇੱਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇੱਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਸੋ ਸਾਰੇ ਅਲਰਟ ਰਹਿਣ। ਕਿਤੇ ਕੋਈ ਇੱਦਾਂ ਦੀ ਚੀਜ਼ ਮਿਲਦੀ ਹੈ, ਕੋਈ ਇੱਦਾਂ ਦਾ ਬੰਦਾ ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਤੇ ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਇੱਕ ਦੋ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਆ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ। ਅੱਜ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਤਿਆਰੀਆਂ ਹੈਗੀਆਂ, ਉਹਦਾ ਜਾਇਜ਼ਾ ਲੈਣ ਲਈ ਆਦਮਪੁਰ ਸਬ ਡਿਵੀਜ਼ਨ 'ਤੇ ਆਏ ਸੀ। ਤਕਰੀਬਨ ਹਰੇਕ ਜ਼ਿਲ੍ਹੇ ਦੀ ਸਬ ਡਿਵੀਜ਼ਨ ਦੇ ਵਿੱਚ ਅਹ, ਆਜ਼ਾਦੀ ਦੇ ਸਮਾਗਮ ਮਨਾਏ ਜਾ ਰਹੇ ਹੈਗੇ। ਕੰਸਰਨ ਡੀਐਸਪੀ ਸਬ ਡਿਵੀਜ਼ਨ ਉਹਦੇ ਇੰਚਾਰਜ ਬਣਾਏ ਗਏ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ ਸੀ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਕਿ ਇੱਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇੱਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਸੋ ਸਾਰੇ ਅਲਰਟ ਰਹਿਣ। ਕਿਤੇ ਕੋਈ ਇੱਦਾਂ ਦੀ ਚੀਜ਼ ਮਿਲਦੀ ਹੈ, ਕੋਈ ਇੱਦਾਂ ਦਾ ਬੰਦਾ ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਤੇ ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਇੱਕ ਦੋ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਆ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ।
ਅੱਜ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਤਿਆਰੀਆਂ ਹੈਗੀਆਂ, ਉਹਦਾ ਜਾਇਜ਼ਾ ਲੈਣ ਲਈ ਆਦਮਪੁਰ ਸਬ ਡਿਵੀਜ਼ਨ 'ਤੇ ਆਏ ਸੀ। ਤਕਰੀਬਨ ਹਰੇਕ ਜ਼ਿਲ੍ਹੇ ਦੀ ਸਬ ਡਿਵੀਜ਼ਨ ਦੇ ਵਿੱਚ ਅਹ, ਆਜ਼ਾਦੀ ਦੇ ਸਮਾਗਮ ਮਨਾਏ ਜਾ ਰਹੇ ਹੈਗੇ। ਕੰਸਰਨ ਡੀਐਸਪੀ ਸਬ ਡਿਵੀਜ਼ਨ ਉਹਦੇ ਇੰਚਾਰਜ ਬਣਾਏ ਗਏ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਕਿ ਇਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਉਹ ਸਾਰੇ ਅਲਰਟ ਰਹਿਣ। ਕਿਤੇ ਕੋਈ ਇਦਾਂ ਦੀ ਚੀਜ਼ ਮਿਲਦੀ ਆ, ਕੋਈ ਇਦਾਂ ਦਾ ਬੰਦਾ ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਤੇ ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਇੱਕ ਦੋ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ, ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਹੈ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ। ਅੱਜ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਤਿਆਰੀਆਂ ਹੈਗੀਆਂ, ਉਹਦਾ ਜਾਇਜ਼ਾ ਲੈਣ ਲਈ ਆਦਮਪੁਰ ਸਬ ਡਿਵੀਜ਼ਨ ਤੇ ਆਏ ਸੀ। ਤਕਰੀਬਨ ਹਰੇਕ ਜ਼ਿਲ੍ਹੇ ਦੀ ਸਬ ਡਿਵੀਜ਼ਨ ਦੇ ਵਿੱਚ ਅਹ, ਆਜ਼ਾਦੀ ਦੇ ਸਮਾਗਮ ਮਨਾਏ ਜਾ ਰਹੇ ਹੈਗੇ। ਕੰਸਰਨ ਡੀਐਸਪੀ ਸਬ ਡਿਵੀਜ਼ਨ ਉਹਦੇ ਇੰਚਾਰਜ ਬਣਾਏ ਗਏ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ ਸੀ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਕਿ ਇਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਉਹ ਸਾਰੇ ਅਲਰਟ ਰਹਿਣ। ਕਿਤੇ ਕੋਈ ਇਦਾਂ ਦੀ ਚੀਜ਼ ਮਿਲਦੀ ਆ, ਕੋਈ ਇਦਾਂ ਦਾ ਬੰਦਾ ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਤੇ ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਇੱਕ ਦੋ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ, ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਹੈ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ।
ਅੱਜ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਤਿਆਰੀਆਂ ਹੈਗੀਆਂ, ਉਹਦਾ ਜਾਇਜ਼ਾ ਲੈਣ ਲਈ ਆਦਮਪੁਰ ਸਬ ਡਿਵੀਜ਼ਨ ਤੇ ਆਏ ਸੀ। ਤਕਰੀਬਨ ਹਰੇਕ ਜ਼ਿਲ੍ਹੇ ਦੀ ਸਬ ਡਿਵੀਜ਼ਨ ਦੇ ਵਿੱਚ ਅਹ, ਆਜ਼ਾਦੀ ਦੇ ਸਮਾਗਮ ਮਨਾਏ ਜਾ ਰਹੇ ਹੈਗੇ। ਕੰਸਰਨ ਡੀਐਸਪੀ ਸਬ ਡਿਵੀਜ਼ਨ ਉਹਦੇ ਇੰਚਾਰਜ ਬਣਾਏ ਗਏ ਨੇ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਕਿ ਇੱਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇੱਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਉਹ ਸਾਰੇ ਅਲਰਟ ਰਹਿਣ। ਕਿਤੇ ਕੋਈ ਇੱਦਾਂ ਦੀ ਚੀਜ਼ ਮਿਲਦੀ ਆ, ਕੋਈ ਇੱਦਾਂ ਦਾ ਬੰਦਾ ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਤਾਂ ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਇੱਕ ਦੋ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਆ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ। ਅੱਜ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਤਿਆਰੀਆਂ ਹੈਗੀਆਂ, ਉਹਦਾ ਜਾਇਜ਼ਾ ਲੈਣ ਲਈ ਆਦਮਪੁਰ ਸਬ ਡਿਵੀਜ਼ਨ ਤੇ ਆਏ ਸੀ। ਤਕਰੀਬਨ ਹਰੇਕ ਜ਼ਿਲ੍ਹੇ ਦੀ ਸਬ ਡਿਵੀਜ਼ਨ ਦੇ ਵਿੱਚ ਅਹ, ਆਜ਼ਾਦੀ ਦੇ ਸਮਾਗਮ ਮਨਾਏ ਜਾ ਰਹੇ ਹੈਗੇ। ਕੰਸਰਨ ਡੀਐਸਪੀ ਸਬ ਡਿਵੀਜ਼ਨ ਉਹਦੇ ਇੰਚਾਰਜ ਬਣਾਏ ਗਏ ਨੇ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ ਸੀ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਕਿ ਇੱਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇੱਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਉਹ ਸਾਰੇ ਅਲਰਟ ਰਹਿਣ। ਕਿਤੇ ਕੋਈ ਇੱਦਾਂ ਦੀ ਚੀਜ਼ ਮਿਲਦੀ ਆ, ਕੋਈ ਇੱਦਾਂ ਦਾ ਬੰਦਾ ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਤਾਂ ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਇੱਕ ਦੋ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਆ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ।
ਅੱਜ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਤਿਆਰੀਆਂ ਹੈਗੀਆਂ, ਉਹਦਾ ਜਾਇਜ਼ਾ ਲੈਣ ਲਈ ਆਦਮਪੁਰ ਸਬ ਡਿਵੀਜ਼ਨ ਤੇ ਆਏ ਸੀ। ਤਕਰੀਬਨ ਹਰੇਕ ਜ਼ਿਲ੍ਹੇ ਦੀ ਸਬ ਡਿਵੀਜ਼ਨ ਦੇ ਵਿੱਚ ਅਹ, ਆਜ਼ਾਦੀ ਦੇ ਸਮਾਗਮ ਮਨਾਏ ਜਾ ਰਹੇ ਹੈਗੇ। ਕੰਸਰਨ ਡੀਐਸਪੀ ਸਬ ਡਿਵੀਜ਼ਨ ਉਹਦੇ ਇੰਚਾਰਜ ਬਣਾਏ ਗਏ, ਉਹ ਇਹਨਾਂ ਦੇ ਅਰੇਂਜਮੈਂਟ ਨੂੰ ਲੁੱਕ ਆਫਟਰ ਕਰਨਗੇ ਤੇ ਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਪਰਵਾਈਜ਼ ਕਰਨਗੇ। ਉਸੇ ਕੜੀ ਦੇ ਵਿੱਚ ਅੱਜ ਅਸੀਂ ਐਡਵਾਂਸ ਜਿਹੜਾ ਇਹਨਾਂ ਦਾ ਪ੍ਰੋਗਰਾਮ ਆਦਮਪੁਰ ਦਾ, ਉਹ ਚੈੱਕ ਕਰਨ ਆਏ ਸੀ। ਡੀਆਈਜੀ ਜਲੰਧਰ ਰੇਂਜ ਮਿਸਟਰ ਨਵੀਨ ਸਿੰਗਲਾ ਹੁਣੀ ਸਾਡੇ ਨਾਲ ਫੋਰਸ ਨੂੰ ਬਰੀਫ ਕਰਕੇ ਔਰ ਫਲੈਗ ਮਾਰਚ ਕਰਕੇ ਨਿਕਲੇ ਹੈਗੇ ਆ ਔਰ ਮੈਂ ਲੋਕਾਂ ਨੂੰ ਇਸ ਮੌਕੇ ਤੇ ਵਧਾਈ ਵੀ ਦਿੰਦਾ ਆਜ਼ਾਦੀ ਦੇ ਦਿਵਸ ਦੀ, ਪਲੱਸ ਨਾਲ ਅਲਰਟ ਵੀ ਕਰਦਾ ਕਿ ਇੱਦਾਂ ਦੇ ਮੌਕੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆ, ਉਹਨਾਂ ਦਾ ਮਨ ਹੁੰਦਾ ਵੀ ਅਸੀਂ ਕੋਈ ਨਾ ਕੋਈ ਇੱਦਾਂ ਦੀ ਕਰਤੂਤ ਕਰੀਏ ਜਿਹਦੇ ਨਾਲ ਵਿਘਨ ਪਵੇ। ਉਹ ਸਾਰੇ ਅਲਰਟ ਰਹਿਣ। ਕਿਤੇ ਕੋਈ ਇੱਦਾਂ ਦੀ ਚੀਜ਼ ਮਿਲਦੀ ਹੈ, ਕੋਈ ਇੱਦਾਂ ਦਾ ਬੰਦਾ, ਕੋਈ ਤੁਹਾਨੂੰ, ਸਾਡੇ ਕੋਲ ਬੜਾ ਇੰਪੋਰਟੈਂਟ ਏਅਰਫੋਰਸ ਸਟੇਸ਼ਨ ਹੈਗਾ ਆਦਮਪੁਰ ਦੇ ਨਾਲ, ਤੇ ਇਮੀਡੀਏਟਲੀ ਤੁਸੀਂ ਲੋਕਲ ਪੁਲਿਸ ਨਾਲ ਆਪਣਾ ਸਾਂਝੀ ਕਰੋ। ਕੋਈ ਨੰਬਰ ਨਹੀਂ ਯਾਦ ਤੇ ਇੱਕ ਇੱਕ ਦੋ, ਇੱਕ ਸੌ ਬਾਰਾਂ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ, ਉਹਨੂੰ ਡਾਇਲ ਕਰੋ ਔਰ ਇਤਲਾਹ ਕਰੋ। ਜ਼ਰੂਰੀ ਨਹੀਂ ਤੁਹਾਡੀ ਇਤਲਾਹ ਸੱਚੀ ਹੋਵੇ ਨਾ ਹੋਵੇ, ਉਹਨੂੰ ਬੋਦਰ ਨਹੀਂ ਕਰਨਾ, but just pass your information ਤਾਂ ਕਿ ਪੁਲਿਸ ਉਹ ਤੇ ਰਿਐਕਟ ਕਰੇ ਔਰ ਜਿਹੜਾ ਉਹ ਜਿਹੜੀ ਇਤਲਾਹ ਹੈਗੀ ਉਹ ਵੈਰੀਫਾਈ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਆਜ਼ਾਦੀ ਦੀ ਬਹੁਤ ਬਹੁਤ ਵਧਾਈ ਤੇ ਪੁਲਿਸ ਜਿਹੜੀ ਜਲੰਧਰ ਰੂਰਲ ਦੀ ਹੈ, ਉਹ ਅਲਰਟ ਹੈਗੀ ਆ, ਤੁਹਾਡੀ ਸੇਵਾ 'ਚ ਹਾਜ਼ਰ। ਧੰਨਵਾਦ।